9 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 9 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਜਿਵੇਂ ਪਹਿਲੋਂ ਹੀ ਦੱਸਿਆ ਹੋਇਆ ਸੀਗਾ ਕਿ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਦਾ ਅਸਰ 9 ਅਤੇ 10 ਤਰੀਕ ਨੂੰ ਪੰਜਾਬ ਵਿੱਚ ਹੋਵੇਗਾ, ਪਰ ਇਹਦੇ ਵਿੱਚ ਮੀਂਹ ਦੀ ਸੰਭਾਵਨਾ ਨਾ ਮਾਤਰ ਜਿਹੀ ਹੋਵੇਗੀ। ਬੱਦਲਵਾਈ ਸਾਰਾ ਦਿਨ ਪੰਜਾਬ ਦੇ ਉੱਪਰੋਂ ਦੀ ਗੁਜ਼ਰੇਗੀ, ਧੁੱਪ ਛਾਂ ਵਰਗਾ ਮਾਹੌਲ ਬਹੁਤੇ ਖੇਤਰਾਂ ਦੇ ਵਿੱਚ ਬਣਿਆ ਰਹੇਗਾ। ਇਹ ਬੱਦਲਵਾਈ ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ ਅਤੇ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਪਰ ਇਹ ਥੋੜ੍ਹੀ ਜਿਹੀ ਬੱਦਲਵਾਈ ਸਟਰੋਂਗ ਜ਼ਰੂਰ ਹੋਈ ਹੈ, ਜਿਸ ਕਰਕੇ ਦੁਆਬਾ, ਮਾਝਾ ਜਾਂ ਪੁਆਧ ਖੇਤਰ ਦੇ ਵਿੱਚ ਹਲਕੀ ਤੋਂ ਥੋੜ੍ਹੀ ਜਿਹੀ ਵਧੇਰੇ ਬੱਦਲਵਾਈ ਵੀ ਰਹਿ ਸਕਦੀ ਹੈ ਅਤੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਕਣਮਣ ਜਾਂ ਚਾਦਰ ਪਈ ਮੀਂਹ ਦੇ ਛਰਾਟਾ ਜਿਹਾ ਵੀ ਲੱਗ ਸਕਦਾ। ਕੋਈ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਹੋਵੇਗੀ। ਹਲਕੀ ਜਿਹੀ ਬੱਦਲਵਾਈ, ਹਲਕਾ ਜਿਹਾ ਮੀਂਹ ਜਾਂ ਹਲਕਾ ਜਿਹਾ ਛਰਾਟੇ ਲੱਗਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਾਕੀ ਖੇਤਰਾਂ ਦੇ ਵਿੱਚ ਧੁੱਪ ਛਾਂ ਵਰਗਾ ਮਾਹੌਲ ਅੱਜ ਸਾਰਾ ਦਿਨ ਰਹੇਗਾ। ਪਹਾੜੀ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਮੀਂਹ ਅਤੇ ਬਰਫ਼ਬਾਰੀ ਦੇਖਣ ਨੂੰ ਮਿਲੇ। ਪੰਜਾਬ ਦੇ ਵਿੱਚ ਕੁਝ ਖਾਸ ਵਾਪਰੇਗਾ ਨਹੀਂ, ਧੁੱਪ ਛਾਂ ਵਰਗਾ ਮਾਹੌਲ ਅਗਲੇ 1-2 ਦਿਨ ਰਹਿ ਸਕਦਾ ਹੈ। ਜਿਹੜਾ ਅਗਲੇ ਮੀਂਹ ਦੀਆਂ ਸੰਭਾਵਨਾ ਨੇ, ਉਹ 16 ਤਰੀਕ ਤੋਂ ਲੈ ਕੇ 18-19 ਤਰੀਕ ਤੱਕ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਧੁੱਪ ਛਾਂ ਵਰਗਾ ਤੇ ਹਲਕੀ ਬੱਦਲਵਾਈ ਸਾਰੇ ਖੇਤਰਾਂ ਵਿੱਚ ਰਹੇਗੀ।